Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। Stock Market 'ਚ ਲਗਾਤਾਰ ਹੋ ਰਹੇ ਉਤਾਰ ਚੜਾਵ ਨੂੰ ਲੈ ਕੇ ਅੱਜ ਇੱਕ ਵਾਰੀ ਫੇਰ ਪਹੁੰਚੇ ਲੁਧਿਆਣਾ ਸਟਾਕ ਐਂਡ ਕੈਪੀਟਲ ਦੇ ਵਿੱਚ, ਤੋਂ ਜਾਣਦੇ ਹਾਂ ਇੱਕ ਵਾਰੀ ਫੇਰ ਮਾਹਿਰਾਂ ਨਾਲ ਕਿ ਕਿੱਦਾਂ ਦਾ ਮਾਹੌਲ ਹੈ, ਕੀ ਹਜੇ ਇਹਨਾਂ ਦੇ ਫਿਊਚਰ ਦੇ ਹਿਸਾਬ ਨਾਲ ਕੀ ਇਹ ਟਿੱਪਣੀ ਕਰ ਰਹੇ ਨੇ। ਸੋ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਚੇਅਰਮੈਨ ਸਾਹਿਬ ਨਾਲ। ਸਰ, ਨਮਸਕਾਰ।
ਨਮਸਕਾਰ ਜੀ।
ਅਸ਼ਵਨੀ ਜੀ, ਕੀ ਕਹਿਣਾ ਚਾਹੋਗੇ?
ਕਿਹਦੇ ਬਾਰੇ?
ਸਰ, ਮਾਰਕੀਟ ਲਗਾਤਾਰ ਗਿਰ ਰਹੀ ਹੈ, ਟੁੱਟ ਰਹੀ ਹੈ, ਸੋ ਮਾਰਕੀਟ ਬਾਰੇ ਹੀ ਕਹੋਗੇ?
ਨਹੀਂ, ਮਾਰਕੀਟ ਬਾਰੇ, ਮਾਰਕੀਟ ਤਾਂ ਹੁਣ ਡਾਊਨ ਹੈ, ਸਭ ਨੂੰ ਪਤਾ ਹੈ।
ਜੀ।
ਗਿਰਦੇ ਬਾਜ਼ਾਰ ਦੇ ਵਿੱਚ ਤਾਂ ਇਹ- ਇਹਦੇ ਵਿੱਚ ਕੀ ਕਿਹਾ ਜਾ ਸਕਦਾ ਹੈ?
ਜੀ ਹੂੰ ਅ, ਅੱਜ ਤੁਹਾਡੀ ਮੁਸਕਰਾਹਟ ਦੇਖ ਕੇ ਸਾਨੂੰ ਇੱਕ ਗਾਣਾ ਯਾਦ ਆ ਰਿਹਾ ਹੈ, "तुम इतना जो मुस्कुरा रहे हो, क्या गम है जो उसे छुपा रहे हो।"
ਨਹੀਂ, ਮੁਸਕਰਾਹਟ, ਹੁਣ ਬਾਜ਼ਾਰ ਗਿਰ ਰਿਹਾ ਤੇ ਅਸੀਂ ਮੁਸਕਰਾਵਾਂਗੇ ਕਿਉਂ ਬਈ?
ਜੀ, ਤਾਂ ਮੁਸਕਰਾ ਹੀ ਰਹੇ ਹੋ।
ਤੇ ਕਾ- ਅ, ਗਿਰਦੇ ਬਾਜ਼ਾਰ 'ਚ ਤਾਂ ਪੈਸੇ ਲੱਗਦੇ ਆ।
ਜੀ।
ਲੱਗੀ ਜਾਂਦੇ ਆ ਪੈਸੇ।
ਜੀ।
ਹਾਂ।
ਤੇ ਹਾਲਾਤ ਕੀ ਹੈ ਤਾਜੇ?
ਹਾਲਾਤ ਦੇਖੋ ਜੀ, ਫਰਦਰ ਹੁਣ ਜਿਹੜਾ ਹੈਗਾ, ਇਹ ਜਿਹੜਾ ਤੇਈ ਚਾਰ ਸੌ ਤੇਈ ਹਜ਼ਾਰ ਦਾ ਘਰ ਨਹੀਂ ਟੁੱਟਣਾ ਚਾਹੀਦਾ।
ਜੀ।
ਅਗਰ ਇਹ ਟੁੱਟ ਜਾਂਦਾ ਤੇ ਫਿਰ ਬਾਜ਼ਾਰ ਜਿਹੜਾ ਬਹੁਤ ਵੱਡੀ ਕਰੈਕਸ਼ਨ ਚ ਆ ਜਾਏਗਾ।
ਜੀ, ਸੋ ਤੁਸੀਂ ਆਪ ਹੀ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਰੂ- ਅਸੀਂ ਰੂਬਰੂ ਹੋਏ ਸੀ, ਤੁਸੀਂ ਕਿਹਾ ਸੀ ਇੱਕ ਵੱਡੀ ਕਰੈਕਸ਼ਨ ਦੀ ਅ, ਅੱਗੇ ਐਕਸਪੈਕਟੇਸ਼ਨ ਹੈ। ਜੇ ਹੁਣ ਹੋ ਰਹੀ ਹੈ ਤਾਂ ਤੁਸੀਂ ਕਹਿੰਦੇ ਹੋਰ ਨਹੀਂ ਹੋਣੀ ਚਾਹੀਦੀ।
ਨਹੀਂ, ਹੁਣ ਇਹ ਜਿਹੜੀ ਦੋ ਸੌ ਡੀਐਮਏ ਜਿਹੜਾ ਹੈ, ਇਹ ਨਹੀਂ ਟੁੱਟਣਾ ਚਾਹੀਦਾ। ਉਹ ਤੇਈ ਹਜ਼ਾਰ ਪੰਜ ਸੌ ਦੇ ਲਾਗੇ ਛਾਗੇ ਬਣਦਾ ਹੈ।
ਜੀ।
ਅਗਰ ਤੇਈ ਹਜ਼ਾਰ ਪੰਜ ਸੌ ਟੁੱਟ ਜਾਂਦਾ ਹੈ, ਫਿਰ ਬਾਜ਼ਾਰ 'ਚ ਹੋਰ ਕਰੈਕਸ਼ਨ ਆ ਸਕਦੀ ਹੈ।
ਹੂੰ ਮਤਲਬ ਤੁਸੀਂ ਕਿਸੇ ਸ਼ੌਕ 'ਚ ਲੱਗਦੇ ਹੋ, ਮਤਲਬ ਤੁਹਾਡੀ ਜ਼ੁਬਾਨ ਤੇ ਤੁਹਾਡੀ ਅੱਖਾਂ ਤੇ ਤੁਹਾਡੀ ਸਮਾਈਲ 'ਚ ਬਹੁਤ ਫਰਕ ਨਜ਼ਰ ਆ ਰਿਹਾ।
ਕਦੀ- ਕਦੀ- ਨਹੀਂ, ਕਦੀ ਤੁਸੀਂ ਕਹਿੰਦੇ ਹੋ ਕਿ ਤੁਸੀਂ ਖੁਸ਼ ਹੋ, ਕਦੀ ਨਹੀਂ।
ਨਹੀਂ, ਮੈਂ ਉਹੀ ਤਾਂ ਕਿਹਾ, ਸ਼ੌਕ 'ਚ ਨਜ਼ਰ ਆ ਰਹੇ ਹੋ। ਤੁਹਾਡੀ ਜ਼ੁਬਾਨ, ਤੁਹਾਡੀ ਹ- ਮੁਸਕਰਾਹਟ ਤੇ ਤੁਹਾਡੇ ਜਿਹੜੇ ਸ਼ਬਦਾਵਲੀ 'ਚ ਕਿਤੇ ਨਾ ਕਿਤੇ ਫਰਕ ਹੈਗਾ।
ਨਾ, ਕੋਈ ਫਰਕ ਨਹੀਂ ਹੈ।
ਪੱਕੀ ਗੱਲ ਹੈ ਜੀ?
ਹਾਂ।
ਸੋ ਗੱਲਬਾਤ ਕਰਦੇ ਹਾਂ ਇੱਥੇ ਅਨੁਰਾਗ ਜੀ ਨਾਲ ਵੀ। ਸਰ, ਅਨੁਰਾਗ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਬਾਜ਼ਾਰ ਦੇ ਵਿੱਚ ਕਰੈਕਸ਼ਨ ਲੌਂਗ ਵੇਟਡ ਸੀਗੀ ਤੇ ਉਸ ਹਿਸਾਬ ਨਾਲ ਦਸ ਪਰਸੈਂਟ ਦੇ ਆਸ-ਪਾਸ ਬਾਜ਼ਾਰ ਆਪਣਾ ਕਰੈਕਟ ਹੋਇਆ ਹੈ।
ਜੀ। ਹੂੰ।
ਤੇ ਲਾਸਟ ਵਾਰੀ ਆਪਾਂ ਜ਼ਿਕਰ ਕੀਤਾ ਸੀਗਾ ਕਿ ਸਭ ਨਾਲ ਬੜਾ ਕਾਰਨ ਜੋ ਬਾਜ਼ਾਰ 'ਚ ਡਿਵੈਲਪ ਹੋ ਰਿਹਾ ਸੀ ਡੇਢ ਦੋ ਮਹੀਨੇ ਤੋਂ, ਡਾਲਰ ਇੰਡੈਕਸ ਦਾ ਮਜ਼ਬੂਤ ਹੋਣਾ।
ਹੂੰ। ਜੀ।
ਕਿਉਂਕਿ ਜਦ ਡਾਲਰ ਇੰਡੈਕਸ ਮਜ਼ਬੂਤ ਹੁੰਦਾ ਹੈ ਤਾਂ ਸਾਰਾ ਪੈਸਾ ਯੂ ਐਸ ਨੂੰ ਜਾਂਦਾ ਹੈ।
ਜੀ।
ਹੁਣ ਉਹਦਾ ਇੰਪੈਕਟ ਗੋਲਡ ਤੇ, ਸਿਲਵਰ ਤੇ, ਹੋਰ ਕਮੋਡਿਟੀ ਤੇ, ਇਕੁਇਟੀ ਮਾਰਕੀਟ ਤੇ, ਸਾਰੀ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈ।
ਹੂੰ। ਬਿਲਕੁਲ ਠੀਕ ਹੈ।
ਤੇ ਇਸ ਕਰਕੇ ਜਦ ਤੱਕ ਡਾਲਰ ਇੰਡੈਕਸ ਤੇ ਸਟਰੈਂਥ ਹੈ, ਉਨੀ ਦੇਰ ਤੱਕ ਬਾਜ਼ਾਰ ਦੇ ਵਿੱਚ ਆਊਟਫਲੋ ਹੁੰਦਾ ਰਹੇਗਾ ਔਰ ਕਮੋਡਿਟੀਆਂ ਵੀ ਅੰਡਰ ਪ੍ਰੈਸ਼ਰ ਹੀ ਰਹਿਣਗੀਆਂ।
ਹੂੰ। ਸੋ ਇਹਦਾ ਕੀ ਮਤਲਬ ਸਮਝਿਆ ਜਾਏ ਕਿ ਆਉਣ ਵਾਲੇ ਦਿਨਾਂ 'ਚ, ਜਿਵੇਂ ਤੁਸੀਂ ਕਿਹਾ ਸੀ ਇੱਕ ਵੱਡੀ ਕਰੈਕਸ਼ਨ, ਸੋ ਹਜੇ ਲਗਭਗ ਦਸ ਪਰਸੈਂਟ ਦੀ ਕਰੈਕਸ਼ਨ ਦੇਖਣ ਨੂੰ ਮਿਲੀ ਹੈ, ਕਿ ਇਹ ਹਜੇ ਹੋਰ ਅ, ਲੱਗਦਾ ਕਿ ਹੋਰ ਵੀ ਹੋਏਗੀ?
ਦੇਖੋ, ਜਿੱਦਾਂ ਅਸ਼ਵਨੀ ਜੀ ਨੇ ਕਿਹਾ ਹੈ ਕਿ ਜਦ ਬਾਜ਼ਾਰ ਦੋ ਸੌ ਦਿਨ ਦੀ ਐਵਰੇਜ ਕੋਲ ਜਾਂਦਾ ਹੈ ਤਾਂ ਉਸੇ ਜੋ ਪਾਸ ਬਾਜ਼ਾਰ ਬੁੱਲ ਟਰੈਂਡ 'ਚ ਹੁੰਦਾ ਤਾਂ ਮੋਸਟ ਆਫ the time ਦੋ ਸੌ ਦਿਨ ਦੇ ਆਸ-ਪਾਸ ਦੋ ਪਰਸੈਂਟ ਉੱਪਰ ਥੱਲੇ ਬਾਜ਼ਾਰ ਕਿਸੇ ਤਰੀਕੇ ਨਾਲ ਸਪੋਰਟ ਲੈ ਕੇ ਉੱਥੇ ਕੰਸੋਲੀਡੇਸ਼ਨ ਹੁੰਦੀ ਹੈ।
ਜੀ ਹੂੰ ਜੀ
ਹੁਣ ਜਿਹੜੇ ਲੋਕ ਬਹੁਤ ਲੰਬੇ ਸਮੇਂ ਤੋਂ ਬਾਜ਼ਾਰ 'ਚ ਪੈਸਾ ਲਾਉਣਾ ਚਾਹੁੰਦੇ, ਜਦ ਆਪਾਂ ਲਾਸਟ ਵਿੱਚ ਜ਼ਿਕਰ ਕੀਤਾ ਕਿ ਪੈਸਾ ਹਜੇ ਨਹੀਂ ਲਾਉਣਾ ਚਾਹੀਦਾ, ਉਹਨਾਂ ਨੂੰ ਹੌਲੀ ਹੌਲੀ ਪੱਚੀ ਤੀਹ ਪਰਸੈਂਟ ਪੈਸਾ ਲਾਉਣਾ ਚਾਹੀਦਾ।
ਹੂੰ ਹੂੰ
ਔਰ ਜੋ ਹੋਰ ਦੋ ਚਾਰ ਪੰਜ ਪਰਸੈਂਟ ਬਾਜ਼ਾਰ ਜਾਂਦਾ ਨੀਚੇ, ਤਾਂ ਜੋ ਅੱਛੇ ਸਟਾਕਸ ਹੈ ਜਿਨ੍ਹਾਂ ਦੇ ਰਿਜ਼ਲਟ, ਕਿਉਂਕਿ ਪੰਦਰਾਂ ਦਸੰਬਰ ਨਵੰਬਰ ਤੱਕ ਤਾਂ ਆਲਮੋਸਟ ਕੰਪਨੀਆਂ ਦੇ ਆਊਟ ਹੋ ਹੀ ਗਏ ਹੈ, ਜੋ ਕੰਪਨੀਆਂ ਅੱਛੀਆਂ ਜਿਨ੍ਹਾਂ ਦੇ ਰਿਜ਼ਲਟ ਅੱਛੇ ਹੈ ਉਹਨਾਂ 'ਚ ਪੈਸਾ ਲਗਾ ਕੇ ਰੱਖਣ।
ਹੂੰ ਹੂੰ
ਤਾਂ ਹੋਰਾਈਜ਼ਨ ਬਾਰਾਂ ਤੋਂ ਪੰਦਰਾਂ ਮਹੀਨੇ ਦਾ ਹੀ ਰੱਖਣਾ, ਕਿਉਂਕਿ ਇਮੀਡੀਏਟ ਕੀ ਹੁੰਦਾ, ਬਾਜ਼ਾਰ ਦੀ ਸੈਲਿੰਗ ਦੇ ਨਾਲ ਐਡਜਸਟ ਹੁੰਦੇ ਬਾਜ਼ਾਰ ਨੂੰ ਮਹੀਨਾ ਦੋ ਮਹੀਨੇ ਲੱਗ ਜਾਂਦੇ ਆ।
ਸਰ, ਇੱਕ ਪਿੱਛੇ ਖਬਰ ਆਈ ਸੀ ਕਿ ਇੰਡੀਆ ਦੀ ਟੌਪ ਦਸ ਕੰਪਨੀਜ਼ ਦਾ ਇੱਕ ਮਿਡ ਕੈਪ ਜਿਹੜਾ ਕੈਪ ਹੈਗਾ, ਉਹ ਇੰਨੇ ਇੱਕ ਪਰਸੈਂਟ ਗਿਰ ਚੁੱਕਾ ਹੈਗਾ, ਕਾਫੀ ਵੱਡਾ ਸੀਗਾ ਉਹ ਵੀ।
ਉਹ ਤਾਂ ਦੇਖੋ ਬਾਜ਼ਾਰ ਸੈਲਿੰਗ ਆਏਗੀ, ਉਹ ਤਾਂ ਮਾਰਕੀਟ ਕੈਪ ਕੈਪ ਦੇ ਨਾਲ ਹੀ ਜੱਜ ਕੀਤਾ ਜਾਂਦਾ ਕਿ ਕਿੰਨੇ ਪਰਸੈਂਟ ਬਾਜ਼ਾਰ ਟੁੱਟ ਗਿਆ, ਕਿੰਨੇ ਪਰਸੈਂਟ ਫਾਲ ਆ ਗਿਆ।
ਹੂੰ ਹੂੰ
ਅਤੇ ਉਹ ਕੋਈ ਇੱਕ ਜਨਰਲ ਫਨੋਮਨਾ ਕੋਈ ਐਸੀ ਚੀਜ਼।
ਸਰ, ਜਿਵੇਂ ਅੱਜ ਦੇਖਣ ਨੂੰ ਮਿਲਿਆ ਕਿ ਗੋਲਡ ਵੀ ਲਗਭਗ ਅੱਸੀ ਹਜ਼ਾਰ ਤੋਂ ਹੁਣ ਕਾਫੀ ਡਾਊਨ ਆਇਆ, ਸੋ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ?
ਬੇਸਿਕਲੀ ਇਹਦੇ 'ਚ ਸਾਰਿਆਂ ਨਾਲੋਂ ਬੜਾ ਕਾਰਨ ਡਾਲਰ ਇੰਡੈਕਸ ਹੀ ਹੈ, ਕਿਉਂਕਿ ਜਦ ਡਾਲਰ ਇੰਡੈਕਸ ਵੱਧਦਾ ਹੈ ਤਾਂ ਬੋਂਡ ਯੀਲਡ ਵਧਦੀ ਹੈ, ਬੋਂਡ ਯੀਲਡ ਵਧਣ ਦੇ ਨਾਲ ਸਾਰੀ ਕਮੋਡਿਟੀਜ਼ ਦੇ ਵਿੱਚ ਇੱਕ ਸੈਲਿੰਗ ਪ੍ਰੈਸ਼ਰ ਰਹਿੰਦਾ ਹੈ ਅਤੇ ਉਹੀਓ ਗੋਲਡ ਸਿਲਵਰ ਦੇ ਵਿੱਚ ਇੱਕ ਆਪਣਾ ਪ੍ਰੈਸ਼ਰ ਦੇਖਣ ਨੂੰ ਮਿਲ ਰਿਹਾ।
ਹੂੰ ਹੂੰ ਹੂੰ
ਅਤੇ ਹਜੇ ਵੀ ਕਿਉਂਕਿ ਡਾਲਰ ਇੰਡੈਕਸ ਦੇ ਕੁਛ ਆਪਣੇ ਜਿੱਦਾਂ ਦੇ, ਕਿਉਂਕਿ ਟਰੰਪ ਦੀ ਜਦ ਰਜੀਮ ਆਉਂਦੀ ਹੈ ਤਾਂ ਹਮੇਸ਼ਾ ਹੀ ਰਹਿੰਦਾ ਕਿ ਸਟਰੋਂਗ ਡਾਲਰ ਪੋਲਿਸੀ ਚੱਲਦਾ।
ਜੀ ਹੂੰ
ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਇੱਕ ਦੋ ਕੁਆਟਰ ਬਾਅਦ ਤੁਹਾਨੂੰ ਡਾਲਰ ਇੰਡੈਕਸ ਨਵਾਂ ਭਾਅ ਬਣੇ ਅਤੇ ਸ਼ੋਰਟ ਟਰਮ ਵਿੱਚ ਇੱਕ,
ਜੀ ਤੁਸੀਂ ਕਿਹਾ ਸੀਗਾ ਕਿ ਜਦੋਂ ਹੀ ਟਰੰਪ ਆਉਣਗੇ ਅਮਰੀਕਾ 'ਚ ਤੇ ਉਸ ਤੋਂ ਬਾਅਦ ਬਾਜ਼ਾਰ ਗਿਰੇਗਾ, ਤੁਸੀਂ ਵੀ ਕਿਹਾ ਸੀ, ਥਾਪਰ ਸਾਹਿਬ ਨੇ ਵੀ ਕਿਹਾ ਸੀ। ਸੋ ਤੁਹਾਡੀ ਕਹੀਂ ਨਾ ਕਹੀਂ ਗੱਲ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਸੱਚੀ ਵੀ ਹੋ ਗਈ।
ਕਿਉਂਕਿ ਅਮਰੀਕਾ ਦੇ ਬਾਜ਼ਾਰ ਤਾਂ ਠੀਕ ਰਹਿਣੇ, ਕਿਉਂਕਿ ਡਾਲਰ ਜਿੱਥੇ ਜਾਣਾ ਉੱਥੇ ਬਾਜ਼ਾਰ ਚੱਲਣਾ।
ਹੂੰ
ਕਿਉਂਕਿ ਜਦ ਡਾਲਰ ਇੰਡੀਆ 'ਚ ਆਉਂਦਾ ਹੈ, ਇਮਰਜਿੰਗ ਮਾਰਕੀਟ 'ਚ ਆਉਂਦਾ ਵਾ, ਤਾਂ ਸਾਰੀਆਂ ਇਹ ਮਾਰਕੀਟਾਂ ਤੇਜ਼ ਹੁੰਦੀਆਂ, ਅਤੇ ਜਦ ਡਾਲਰ ਸਟਰੋਂਗ ਹੁੰਦਾ ਹੈ ਤਾਂ ਫਿਰ ਕਮੋਡਿਟੀਜ਼ ਹੈ ਚਾਹੇ ਇਕੁਇਟੀ ਮਾਰਕੀਟ, ਇਮਰਜਿੰਗ ਮਾਰਕੀਟ, ਸਾਰੀਆਂ ਕਮਜ਼ੋਰ ਹੀ ਰਹਿੰਦੀਆਂ ਹੈਗੀਆਂ।
ਹੂੰ ਜੀ
ਤਾਂ ਹੋਰ ਥੋੜ੍ਹੀ ਦੇਰ, ਜਿੰਨੀ ਦੇਰ ਦੇਖੋ ਇੱਕ ਸੌ ਸੱਤ ਦੇ ਆਸ-ਪਾਸ ਡਾਲਰ ਇੰਡੈਕਸ ਪਹੁੰਚ ਚੁੱਕਾ ਅਤੇ ਇੱਕ ਸੌ ਪੰਦਰਾਂ ਦੇ ਆਸ-ਪਾਸ ਨਵਾਂ ਹਾਈ ਹੈ, ਅਤੇ ਹਜੇ ਤਾਂ ਪੰਦਰਾਂ ਜਨਵਰੀ ਨੂੰ ਜਾ ਕੇ ਟਰੰਪ ਸਾਹਿਬ ਨੇ ਆਉਣਾ, ਤਾਂ ਤਦ ਤੱਕ ਇੱਕ ਰੈਲੀ ਡਾਲਰ ਦੇ ਵਿੱਚ ਰਹੇਗੀ।
ਹੂੰ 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 ਅੱਛਾ।
ਅਤੇ ਹੋਰ ਜਦ ਨੀਚੇ, ਕਿਉਂਕਿ ਪਹਿਲਾਂ ਬਾਜ਼ਾਰ ਦੇ ਵਿੱਚ ਡੀ ਡਾਲਰਾਈਜੇਸ਼ਨ ਕਰਕੇ ਲੋਕੀ ਜਿੰਨੇ ਚਾਈਨਾ, ਰਸ਼ੀਆ ਜਾਂ ਇੰਡੀਆ ਵਰਗੀ ਬ੍ਰਿਕਸ ਕੰਟਰੀ ਸੀਗੀਆਂ, ਇਹ ਗੋਲਡ ਲੈਂਦੀਆਂ ਸੀਗੀਆਂ।
ਹੂੰ ਜੀ
ਦੇਖਦੇ ਹਾਂ ਕਿ ਹੁਣ ਦੁਬਾਰਾ ਤੋਂ ਜਦ ਡਾਲਰ ਸਟਰੋਂਗ ਹੋਏਗਾ, ਕਿਆ ਉਹ ਸੈੱਲ ਕਰਕੇ ਗੋਲਡ ਲੈਣਗੇ ਨਹੀਂ ਕਿ ਲੈਣਗੀਆਂ।
ਚਾਈਨਾ ਬਾਜ਼ਾਰ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਇਸ ਟਾਈਮ? ਇਹਦਾ ਇੰਪੈਕਟ ਚਾਈਨਾ ਬਾਜ਼ਾਰ ਤੇ ਕਿੱਦਾਂ?
ਕਿਉਂਕਿ ਚਾਈਨਾ ਬਾਜ਼ਾਰ 'ਤੇ ਤਦ ਹੈ ਕਿ ਟਰੰਪ ਸਾਹਿਬ ਦੇ ਆਉਣ ਦੇ ਨਾਲ ਇੱਕ ਟੈਰਿਫ ਦਾ ਇਸ਼ੂ ਰਹਿੰਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਪੰਜਾਹ ਸੱਠ ਪਰਸੈਂਟ ਤੱਕ ਟੈਰਿਫ
ਹੂੰ ਹੂੰ
ਚਾਈਨੀਜ਼ ਕੰਪਨੀਜ਼ ਦੇ ਜਾਂ ਪ੍ਰੋਡਕਟ 'ਤੇ ਰਹੇਗਾ।
ਜੀ।
ਬਾਕੀਆਂ ਦੇ ਦਸ ਪੰਦਰਾਂ ਪਰਸੈਂਟ ਦੀ ਉਹਨਾਂ ਨੇ ਇੱਕ ਯੂਨੀਵਰਸਲ ਟੈਰਿਫ ਦੀ ਗੱਲ ਕੀਤੀ ਹੈ।
ਹੂੰ। ਜੀ।
ਅਤੇ ਉਹਦੇ ਨਾਲ ਫਿਰ ਨੈਚੁਰਲ ਕੰਪਨੀਆਂ ਦੀ ਪ੍ਰੋਫਿਟੇਬਿਲਟੀ ਜਾਂ ਹੁੰਦਾ। ਪਿੱਛੇ ਉਹਨਾਂ ਨੇ one point five trillion dollar ਦਾ ਆਪਣਾ ਸਟੀਮੂਲੇਸ਼ਨ ਪੈਕੇਜ ਵੀ ਦਿੱਤਾ ਹੈਗਾ।
ਜੀ। ਜੀ।
ਅਤੇ ਜਿੰਨਾ, ਕਿਉਂਕਿ ਮਜਬੂ ਇੰਡੀਆ ਦੀ ਮਜਬੂਰੀ ਵੀ ਹੈ ਕਿਸੇ ਤਰ੍ਹਾਂ ਦੇ ਇੱਕ ਤਰ੍ਹਾਂ ਦੇ ਕਿ ਡਾਲ ਰੁਪਏ ਦਾ ਕਮਜ਼ੋਰ ਰੱਖਣਾ, ਕਿਉਂਕਿ ਜੇ ਯੁਆਨ ਵੀਕ ਰਹੇਗਾ ਤਾਂ ਇੰਡੀਆ ਦੀ ਮਜਬੂਰੀ ਹੈ ਕਿ ਇਹਨੂੰ ਗ੍ਰੈਜੂਅਲੀ ਹੌਲੀ ਹੌਲੀ ਵੀਕ ਹੋਣ ਦੇਣਾ ਚਾਹੀਦਾ, ਨਹੀਂ ਤਾਂ ਇੰਡੀਆ ਦਾ ਮਾਲ ਮਹਿੰਗਾ ਹੋ ਜਾਣਾ, ਚਾਈਨਾ ਦਾ ਸਸਤਾ ਹੋ ਜਾਣਾ।
ਹੂੰ। ਓਕੇ, ਮਤਲਬ ਇਹ ਵੀ ਇੱਕ ਸਟ੍ਰੈਟਜੀ ਹੈ।
ਅਤੇ ਹਾਂ, ਜਿੰਨਾ ਜਿੰਨਾ ਇੰਡੀਆ ਦਾ ਰੁਪਈਆ ਵੀਕ ਹੋਏਗਾ, ਉਨਾ ਮਾਲ ਇੰਡੀਆ ਦਾ ਸਸਤਾ ਵਿਕੂਗਾ, ਮਾਲ ਐਕਸਪੋਰਟ ਠੀਕ ਰਹੇਗੀ ਇਹਨਾਂ ਦੀ।
ਓਕੇ। ਓਕੇ।
ਹਾਂ, ਜੇ ਉਹ ਕਿਉਂਕਿ ਚਾਈਨਾ ਦੀ ਆਪਣੀ ਆਪਣੀ ਕਰੰਸੀ ਨੂੰ ਵੀਕ ਹੀ ਕਰ ਰਿਹਾ ਤਾਂ ਕਿ ਉਹਨਾਂ ਦੀ ਡਿਮਾਂਡ ਨਿਕਲੇ ਉਹਨਾਂ ਦੀ ਕੰਟਰੀ 'ਚੋਂ।
ਜੀ। ਓਕੇ, ਚਲੋ ਗੱਲਬਾਤ ਕਰਦੇ ਹਾਂ ਥਾਪਰ ਸਾਹਿਬ ਨਾਲ ਵੀ।
ਹੂੰ।
ਥਾਪਰ ਸਾਹਿਬ, ਕੀ ਕਹੋਗੇ?
ਮੈਂ ਤਾਂ ਤੁਹਾਨੂੰ ਉੱਦਣ ਵੀ ਕਿਹਾ ਸੀਗਾ ਵੀ ਹਜੇ ਤਾਂ ਆਪਰੇਟਰ ਮਾਲ ਵੇਚ ਰਿਹਾ।
ਜੀ।
ਹੁਣ ਇਸ ਗੱਲ ਨੂੰ ਦਸ ਬਾਰਾਂ ਦਿਨ ਹੋ ਗਏ, ਮੇਰੇ ਖਿਆਲ ਫੋਰਨਰ ਦੀ ਬਹੁਤ ਨੋਮੀਨਲ ਜਿਹੀ ਸੇਲ ਹੈ, ਪਰ ਗਾਂਵ ਵੇਚਣ ਆ ਰਿਹਾ, ਗਾਂਵ ਦੇ ਕੋਲੋਂ ਮਾਲ ਨਹੀਂ ਸੰਭਾਲਿਆ ਜਾ ਰਿਹਾ।
ਹੂੰ। ਓਕੇ।
ਉਹ ਗੱਲ ਜਿਹੜੀ ਮੈਂ ਉਦੋਂ ਕਹੀ ਸੀ ਵੀ ਜਿੱਦਣ ਗਾਂਵ ਵੇਚਣ ਆਊਗਾ, ਕੱਲ੍ਹ ਗਾਂਵ ਵੇਚਣ ਆਇਆ ਅਤੇ ਬਾਇਰ ਕੋਈ ਨਹੀਂ ਸੀ, ਉਹ ਥੱਲੇ ਤੱਕ ਵੇਚ ਗਏ।
ਹੂੰ।
ਅੱਜ ਉਹਨਾਂ ਨੇ ਬਾਜ਼ਾਰ ਚੱਕਤਾ। ਬਾਕੀ ਟਰੰਪ ਦਾ ਈਵੈਂਟ ਸੀ, ਉਦੋਂ ਤੱਕ ਬਾਜ਼ਾਰ ਖੜ੍ਹਾ ਸੀ, ਪਤਾ ਸੀ ਆਉਣਾ, ਉਹ ਜਿੱਦਾਂ ਇੱਕ ਸੈਲੀਬ੍ਰੇਟ ਕਰਨਾ ਸੀ ਉਹਨਾਂ ਨੇ। ਹੁਣ ਉਸ ਤੋਂ ਬਾਅਦ ਹੈ ਕਿ ਇੱਕ ਲੋਕਾਂ ਨੂੰ ਮੇਰੇ ਹਿਸਾਬ ਨਾਲ ਇਸ ਵਪਾਰ ਨੂੰ ਵਪਾਰਕ ਤਰੀਕੇ ਲੋਕ ਸੱਟਾ ਕਰਨ ਲੱਗੇ ਆ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਸ਼ੇਅਰ ਬਾਜ਼ਾਰ ਟੁੱਟਿਆ, ਮੈਨੂੰ ਕਈ ਬੰਦਿਆਂ ਦੇ ਫੋਨ ਆਏ, ਹੁਣ ਸੋਨਾ ਲੈ ਲਈਏ ਅੱਸੀ ਹਜ਼ਾਰ 'ਚ, ਮਤਲਬ ਲੋਕ ਈਜ਼ੀ ਮਨੀ ਵੱਲ ਲੱਗੇ ਹੋਏ ਆ। ਉਹ ਮੈਂ ਕਈਆਂ ਨੂੰ ਰੋਕਿਆ, ਮੈਂ ਕਿਹਾ ਕੋਈ ਲੋੜ ਨਹੀਂ, ਹਜੇ ਤੁਸੀਂ ਦੇਖੋ ਸਹੀ, ਇਹ ਜਿੱਦਣ ਤੁਹਾਡਾ ਬਾਜ਼ਾਰ ਦੇ ਵਿੱਚ ਪੈਂਹਠ ਸੱਤਰ ਹਜ਼ਾਰ ਰੁਪਏ ਆਊਗਾ ਲੈ ਲਓ, ਕਿਤੇ ਨਹੀਂ ਚੱਲਿਆ।
ਜੀ।
ਮਤਲਬ ਲੋਕਾਂ ਨੂੰ ਇੱਕ ਸੱਟੇ ਦੀ ਆਦਤ ਪੈ ਗਈ ਹੈ। ਪਹਿਲਾਂ ਤਾਂ ਇਹ ਬੰਦ ਕਰਨੀ ਚਾਹੀਦੀ ਹੈ, ਜੇ ਸਭ ਕੁਛ ਗਵਾ ਕੇ ਅਕਲ ਆਈ ਕੀ ਆਈ।
ਹੂੰ।
ਹੁਣ ਸਭ ਤੋਂ ਬੜਾ ਇੱਕ ਈਵੈਂਟ ਹੈ ਵੀਹ ਤਰੀਕ ਦਾ ਇਲੈਕਸ਼ਨ ਹੋਣਾ ਬੰਬੇ ਦਾ, ਇਕਨੋਮਿਕ ਹੱਬ ਹੈ ਹਿੰਦੁਸਤਾਨ ਦੀ।
ਜੀ। ਜੀ।
ਜੇ ਕਿਤੇ ਬੀ ਜੇ ਪੀ ਆ ਗਈ, ਬਾਜ਼ਾਰ ਦਾ ਮੋੜਾ ਪੈ ਜਾਊ, ਕਿਉਂਕਿ ਸਭ ਤੋਂ ਬੜਾ ਉਹ ਸਟੇਟ ਹੈ।
ਓਕੇ।
ਉਸ ਤੋਂ ਬਾਅਦ ਇਹ ਬੀ ਜੇ ਪੀ ਦਾ ਇੱਕ ਨਵਾਂ ਇਰਾ ਸ਼ੁਰੂ ਹੋ ਜੂ ਵੀ ਐਡੀ ਬੜੀ ਸਟੇਟ ਆ।
ਜੀ।
ਉਸ ਤੋਂ ਬਾਅਦ ਬਿਹਾਰ, ਜੇ ਜਿੱਦਾਂ ਪਹਿਲਾਂ ਦੇਖੋ ਹਰਿਆਣਾ ਜਿੱਤ ਗਏ, ਝਾਰਖੰਡ, ਜੇ ਕਿਤੇ ਸਟੇਟਾਂ ਜਿੱਤ ਗਏ ਅਤੇ ਬਾਜ਼ਾਰ ਦਾ ਸਮਝੋ ਭਾਵੇਂ ਇੰਡੈਕਸ ਟੁੱਟੀ ਜਾਵੇ, ਸ਼ੇਅਰ ਟੁੱਟਣੇ ਬੰਦ ਹੋ ਜਾਣਗੇ, ਕਿਉਂ ਸ਼ੇਅਰ ਫਿਫਟੀ ਪਰਸੈਂਟ ਟੁੱਟ ਚੁੱਕੇ ਆ।
ਝਾਰਖੰਡ ਵੀ ਨਾਲ ਹੈ। ਜੀ।
ਅਨੁਰਾਗ ਜੀ ਨਾਲ ਮੈਂ ਇੱਕ ਮੁਤਫਕ ਹਾਂ ਵੀ ਤੁਸੀਂ ਵਧੀਆ ਕੰਪਨੀਆਂ ਦੇ ਲੈਣੇ ਸ਼ੁਰੂ ਕਰ ਦਿਓ ਅਤੇ ਜਦੋਂ ਕਿਤੇ ਰਿਜ਼ਲਟ ਆ ਗਏ, ਇਹ ਫਿਰ ਈਵੈਂਟ ਜਿਹੜਾ ਇੱਦਾਂ ਦਾ ਬਣ ਜਾਣਾ ਕਿ ਲੋਕਾਂ ਨੇ ਉਹਨਾਂ ਨੇ ਕਹਿਣਾ ਜੀ ਅਗਲੇ ਪੰਜ ਸਾਲ ਵੀ ਬੀ ਜੇ ਪੀ ਆਊਗੀ। ਲੋਕ ਇਸ ਵੇਲੇ ਜਿਹੜੇ ਆਮ ਜਨਤਾ ਹੈਗੀ ਆ, ਉਹ ਪ੍ਰੋ ਬੀਜੇਪੀ ਹੈ, ਉਹ ਚਾਹੁੰਦੇ ਵੀ ਰਿਫਾਰਮਸ ਕਰ ਰਹੇ ਆ।
ਜੀ
ਇਹ ਜਦੋਂ ਕਿਤੇ ਸਟੇਟ 'ਚ ਹਾਰਦੇ ਆ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਸ਼ੇਕ ਹੋ ਜਾਂਦਾ ਵੀ ਕੋਈ ਨਾ ਕੋਈ ਵੀ ਕੰਮ ਖਰਾਬ ਹੈ। ਅਤੇ ਮੇਰੇ ਹਿਸਾਬ ਨਾਲ ਦੋ ਤਿੰਨ ਸਟੇਟਾਂ ਦੇ ਰਿਜ਼ਲਟ ਆ ਗਏ, ਸਭ ਕੁਝ ਠੀਕ ਹੋ ਜਾਊਗਾ। ਬਾਕੀ ਬਾਜ਼ਾਰ
ਥਾਪਰ ਸਾਹਿਬ, ਇਸ ਟਾਈਮ ਤੇ ਜਿਵੇਂ ਆ ਬਾਜ਼ਾਰ ਗਿਰ ਰਿਹਾ, ਕੀ ਇਹਦਾ ਸਿਪ ਤੇ ਵੀ ਅਸਰ ਪਏਗਾ? ਸਿਪ ਵਾਲਿਆਂ ਨੂੰ ਵੀ ਥੋੜਾ ਕੌਂਸ਼ੀਅਸ ਰਹਿਣ ਦੀ ਲੋੜ ਹੈ?
ਉਹ ਸਿਪ ਵਾਲੇ, ਦੇਖੋ ਗੱਲ ਸਮਝੋ, ਮੈਂ ਤੁਹਾਨੂੰ ਦੱਸਾਂ, ਜਿਹੜੇ ਸਿਪ 'ਚ ਪੈਸੇ ਲਾਏ ਆ, ਸਿਪ ਕੋਈ ਕੋਈ ਉਹ ਸੋਨੇ ਦੀ ਡਲੀ ਨਹੀਂ ਹੈ ਕਿ ਤੁਸੀਂ ਲੈ ਕੇ ਰੱਖ ਲਈ। ਸਿਪ ਲੱਗਿਆ, ਉਹ ਸ਼ੇਅਰਾਂ 'ਚ ਹੀ ਲੱਗਿਆ। ਜਿੱਦਣ ਉਹ ਸ਼ੇਅਰ ਟੁੱਟ ਜਾਣੇ, ਸਿਪ ਵੀ ਟੁੱਟ ਜਾਣੀ ਆ।
ਜਦ ਸੋਨੇ ਦੀ ਡਲੀ ਆਪ ਹੀ ਟੁੱਟ ਗਈ ਤਾਂ ਸ਼ੇਅਰ ਕਿਉਂ ਨਹੀਂ?
ਸੁਣ ਤਾਂ ਲਓ। ਸੋ ਜਦੋਂ ਟੁੱਟਣਾ, ਜਦੋਂ ਲੋਕਾਂ ਨੂੰ ਦੋ ਮਹੀਨੇ ਨੈਗੇਟਿਵ ਰਿਟਰਨ ਆਈ ਤਾਂ ਸਿੱਪਾਂ ਦੀ ਵੀ ਸੇਲ ਆ ਜਾਣੀ।
ਅੱਛਾ
ਹਾਂ, ਅਸੀਂ ਨੈਚੁਰਲੀ ਹੈ ਕਿ ਇਹ ਲੋਕ ਤੇਜ਼ੀ 'ਚ ਹੀ ਜਾਂਦੇ ਆ। ਹੁਣ ਅੱਸੀ ਹਜ਼ਾਰ ਤੋਂ ਸੱਤਰ ਹਜ਼ਾਰ ਹੋ ਗਿਆ ਸੋਨਾ, ਹੁਣ ਚਾਰ ਦਿਨ ਦਾ ਫੋਨ ਨਹੀਂ ਆਇਆ ਕਿ ਤਾਂ ਸੋਨਾ ਖਰੀਦ ਲਈਏ।
ਜੀ,
ਜਦੋਂ ਉੱਤੇ ਜਾਂਦਾ, ਲੱਖ ਰੁਪਏ 'ਚ ਚਾਂਦੀ ਖਰੀਦ ਲਈਏ, ਮਤਲਬ ਕਹਿੰਦਾ ਮੈਂ ਗੱਡੀ ਚੜ੍ਹਨੋਂ ਰਹਿ ਗਿਆ ਕਿਤੇ।
ਸੋਨਾ ਵੀ ਕਹਿੰਦੇ ਤਿਹੱਤਰ ਹਜ਼ਾਰ ਦੇ ਆਸ-ਪਾਸ ਆ ਗਿਆ।
ਆ ਚੁਹੱਤਰ ਹਜ਼ਾਰ ਆ ਗਏ, ਕੋਈ ਗੱਲ ਨਹੀਂ। ਸੋਨਾ ਦੇਖੋ ਜੀ, ਮੇਰੇ ਹਿਸਾਬ ਨਾਲ ਪੈਂਹਠ ਔਰ ਸੱਤਰ 'ਚ ਲੈਣਾ ਹੀ ਚਾਹੀਦਾ। ਸੋਨਾ ਸੋਨਾ ਹੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਇਹ ਇਹ ਅਖੀਰ ਮੇਰੇ
ਨਹੀਂ, ਤੁਸੀਂ ਬੜੀ ਵੱਡਾ ਡਿਫਰੈਂਸ ਦਿੱਤਾ ਪੈਂਹਠ ਔਰ ਸੱਤਰ ਦੇ ਵਿੱਚ, ਪੈਂਹਠ ਤੇ ਸੱਤਰ ਤੇ ਪੰਜ ਹਜ਼ਾਰ ਦਾ।
ਉਹ ਯਾਰ ਉਹ ਸਮਝਦੇ ਨਹੀਂ ਤੁਸੀਂ ਦਸ ਪਰਸੈਂਟ। ਮੈਂ ਜਦੋਂ ਪੈਂਹਠ ਸੱਠ ਹਜ਼ਾਰ ਹੋਏ ਬਾਅਦ ਲੋਕਾਂ ਨੂੰ ਮੈਂ ਕੋਠੇ ਚੜ੍ਹ ਕੇ ਕਿਹਾ ਵੀ ਭਾਈ ਸੋਨਾ ਲੈ ਲਓ, ਇਹ ਲੱਖ ਰੁਪਏ ਹੋ ਜਾਣਾ ਵਾ। ਇਹ ਜਦੋਂ ਪਝੱਤਰ ਟੱਪਿਆ, ਅੱਸੀ ਬਿਆਸੀ ਵਿਕ ਗਿਆ। ਪਰ ਕਾਰਨ ਕੀ ਹੈ ਕਿ ਪੈਂਹਠ ਤੁਸੀਂ ਦੇਖੋ ਜਿੱਦਾਂ ਸ਼ੇਅਰ ਹੈ ਇੱਦਾਂ ਹੀ ਹੈ।
ਨਹੀਂ, ਹੁਣ ਪੈਂਹਠ ਤੇ ਲਈਏ ਸੱਤਰ ਤੇ ਲਈਏ?
ਹੁਣ ਦੇਖੋ ਨਾ, ਜੇ ਸੱਤਰ ਹਜ਼ਾਰ ਆ ਜਾਵੇ, ਤੁਹਾਨੂੰ ਵੀਹ ਪਰਸੈਂਟ ਦੀ, ਪੰਦਰਾਂ ਪਰਸੈਂਟ ਦੀ ਕਰੈਕਸ਼ਨ ਆ ਗਈ ਸੋਨੇ 'ਚ। ਸੋਨਾ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਅੱਜ ਦਸ ਦਿਨ 'ਚ ਬਾਊ ਜੀ ਦਸ ਪਰਸੈਂਟ ਘੱਟ ਗਿਆ, ਦਸ ਦਿਨ 'ਚ।
ਬਿਲਕੁਲ ਬਿਲਕੁਲ ਠੀਕ ਹੈ।
ਸੋ ਇਸ ਕਰਕੇ ਤੁਹਾਨੂੰ ਮੌਕਾ ਮਿਲੇ, ਸੱਤਰ ਤੋਂ ਸ਼ੁਰੂ ਕਰ ਦਿਓ।
ਸੋ ਹੁਣ ਇਨਵੈਸਟਰਸ ਨੂੰ ਕੀ ਅਪੀਲ ਕਰਦੇ ਹੋ, ਕੀ ਸੁਜੈਸਟ ਕਰਦੇ
ਇਨਵੈਸਟਰ ਨੂੰ ਅਪੀਲ ਕਰਦੇ ਹਾਂ, ਵਧੀਆ ਕੰਪਨੀ ਜਿਹੜੀ ਅੱਛੀ ਹੈ, ਜਿਹਦੇ ਰਿਜ਼ਲਟ ਵਧੀਆ, ਜਿਹਦੇ ਪ੍ਰਮੋਟਰ ਵਧੀਆ, ਉਹਦੇ ਚਲਾਓ।
ਥਾਪਰ ਸਾਹਿਬ ਕਿਹਨੂੰ ਰਿਕਮੈਂਡ ਕਰਦੇ ਹੋ?
ਮੈਂ ਖਾਮਖਾਹ ਰਿਕਮੈਂਡ ਕਰਦਾ, ਮੇਰੇ ਕੋਲ ਤਾਂ ਪਾਵਰ ਹੀ ਨਹੀਂ ਹੈਗੀ। ਉਹ ਅਸੀਂ ਤਾਂ ਕਿਸੇ ਨੂੰ ਕੋਈ ਸ਼ੇਅਰ ਨਹੀਂ ਰਿਕਮੈਂਡ ਕਰ ਸਕਦੇ।
ਜੀ,
ਅਸੀਂ ਅਸੀਂ ਸਾਡੇ ਕੋਲ ਇਹ ਜਿਹੜੀ ਹੈਗੀ ਕਦੀ ਵੀ ਨਹੀਂ ਸਾਡੇ ਕੋਲ ਤੁਸੀਂ ਸਮਝੋ ਕਿ ਅਸੀਂ ਕੋਈ ਰਿਕਮੈਂਡ ਕਰਦੇ ਹਾਂ, ਸਾਨੂੰ ਨਾ ਅਲਾਓ ਹੈ।
ਓਕੇ।
ਇੱਕ ਬਰੋਕਰ ਕੋਈ ਵੀ ਕਿਸੇ ਚੀਜ਼ ਦੀ ਕੋਈ ਕੰਪਨੀ ਬਾਰੇ ਪ੍ਰਮੋਟ ਨਹੀਂ ਕਰ ਸਕਦਾ। ਅਸੀਂ ਤਾਂ ਵਧੀਆ ਕੰਪਨੀ ਕਹਿ ਸਕਦੇ ਹਾਂ, ਵਧੀਆ ਕੰਪਨੀ ਦੇ ਬਾਰੇ ਤੁਸੀਂ ਲਾਓ। ਪਰ ਕਾਰਨ ਹੈ ਕਿ ਇੱਕ ਵੀਹ ਤਰੀਕ ਨੂੰ ਛੁੱਟੀ ਵੀ ਹੈ। ਹੁਣ ਇਲੈਕਸ਼ਨ ਦੇ ਰਿਜ਼ਲਟ ਜਿੱਦਣ ਆਉਣੇ, ਉਹ ਤੋਂ ਬਾਅਦ ਬਾਜ਼ਾਰ ਜੇ ਕਿਤੇ ਬੀਜੇਪੀ ਆ ਗਈ, ਫਿਰ ਦੇਖਿਓ ਕਿੱਦਾਂ ਚਮਕਦਾ।
ਥਾਪਰ ਸਾਹਿਬ, ਇੱਕ ਤੁਹਾਡੇ ਕੁਲੀਗ ਹੈਗੇ ਆ ਮਿਸਟਰ ਅਰੋੜਾ, ਉਹਨਾਂ ਨੇ ਵੀ ਆਪਣਾ ਐਨ ਐਸ ਈ ਦੇ ਵਿੱਚ ਲਿਸਟ ਕਰਾਇਆ, ਉਹਦੇ ਬਾਰੇ ਨਹੀਂ ਤੁਸੀਂ ਕੁਝ ਬੋਲਿਆ।
ਹਾਂ, ਮੈਂ ਉਹਨਾਂ ਦੇ ਬਾਰੇ, ਉਹਨਾਂ ਦਾ ਸ਼ੇਅਰ ਵੀ ਤੁਸੀਂ ਦੇਖ ਲਿਓ ਕਿ ਲੁਧਿਆਣੇ ਵਾਲੇ ਸਾਰੇ ਸ਼ੇਅਰ ਹੀ ਵਧੀਆ, ਕਿਉਂ ਟੁੱਟੇਗਾ?
ਟੁੱਟੇਗਾ? ਅੱਛਾ,
ਸਾਰੇ ਸ਼ੇਅਰ ਲੁਧਿਆਣੇ ਦੇ, ਤੁਸੀਂ ਹੀਰੋ ਲੈ ਲਓ, ਤੁਹਾਡਾ ਪਰਤੋਸ਼ ਗਰਗ ਦਾ ਉਹ ਕਰਿਮਕਾ ਦੇਖ ਲਓ, ਲੁਧਿਆਣੇ ਵਾਲੇ ਮਿਹਨਤੀ ਬੰਦੇ ਆ।
ਤੇ ਕ੍ਰਿਮਿਕਾ ਦਾ ਤੁਸੀਂ ਹਰ ਵਾਰੀ ਨਾਮ ਲੈਂਦੇ ਹੋ।
ਨਹੀਂ ਨਹੀਂ, ਲੁਧਿਆਣੇ ਵਾਲੇ ਜਿਹੜੇ ਆ ਨਾ, ਇਹ ਮਿਹਨਤੀ ਹੈ, ਐਕਚੁਅਲ ਪ੍ਰੋਫਿਟ ਦਿਖਾਉਂਦੇ ਆ, ਇਹ ਜਾਅਲੀ ਪ੍ਰੋਫਿਟ ਨਹੀਂ ਦਿਖਾਉਂਦੇ। ਇਸ ਕਰਕੇ ਤੁਸੀਂ ਕਦੀ ਨਾ ਸੋਚੋ ਵੀ ਲੁਧਿਆਣੇ ਵਾਲੇ ਅਰੋੜਾ ਸਾਹਿਬ ਦਾ ਸ਼ੇਅਰ ਇਹਨਾਂ ਦਾ ਪਹਿਲਾਂ ਵੀ ਮੇਰੇ ਖਿਆਲ ਹਜ਼ਾਰ ਕੁ ਅੱਠ ਨੌ ਸੌ ਵਿਕ ਗਿਆ।
ਜੀ
ਜਿੱਥੇ ਟੁੱਟੇ ਲੈਣਾ ਹੀ ਚਾਹੀਦਾ, ਕੋਈ ਮਾੜੀ ਗੱਲ ਨਹੀਂ ਹੈ। ਇਹਨਾਂ ਦਾ ਚੰਗਾ ਅੱਛਾ ਬਿਜ਼ਨਸ ਹੈ, ਬਰੋਕਰ ਅੱਛਾ, ਸਭ ਦੇ ਸਭ ਸ਼ੇਅਰਾਂ ਦਾ ਭਾਅ ਬਰੋਕਰਾਂ ਦੇ ਤਾਂ ਬਹੁਤ ਤੇਜ਼ ਹੈ, ਇਹਨਾਂ ਦੀ ਕਾਫੀ ਅੱਛੀ ਕਲਾਇੰਟੇਜ ਹੈ।
ਜੀ, ਅੱਛਾ, ਨਹੀਂ, ਮੈਂ ਕਿਹਾ ਤੁਸੀਂ ਬੋਲੇ ਨਹੀਂ
ਅਤੇ ਮੈਂ ਤਾਂ ਕਹਿੰਦਾ ਵੀ ਜਿੱਦਾਂ ਵੀ ਹੈ ਵੀ ਮੈਂ ਬੋਲੇ ਨਹੀਂ ਹੈਗੇ, ਸਾਰੇ ਹੀ ਵਧੀਆ ਹੈਗੇ ਆ। ਉਹ ਤੁਸੀਂ ਨਾਮ ਲੈ ਕੇ ਕਹਿ ਤਾ, ਮੈਂ ਊਂ ਕਿਸੇ ਨੂੰ ਪ੍ਰਮੋਟ ਤਾਂ ਕਰ ਨਹੀਂ ਸਕਦਾ।
ਹਰ ਵਾਰੀ ਤੁਸੀਂ ਕ੍ਰਿਮਿਕਾ ਦਾ ਨਾਮ ਲੈ ਲੈਂਦੇ ਹੋ।
ਉਹ ਕਰੀਮ, ਮੈਂ ਸ਼ਹਿਰ ਕ੍ਰਿਮਿਕਾ ਹੋ ਗਿਆ, ਚਾਹੇ ਉਹ ਤੁਹਾਡਾ ਹੀਰੋ ਹੋ ਗਏ, ਚਾਹੇ ਓਸਵਾਲ ਹੋ ਗਏ, ਸਾਰਿਆਂ ਲੁਧਿਆਣੇ ਵਾਲੇ ਦੇ ਕੋਈ ਮਤਲਬ ਉਹ ਨਹੀਂ ਹੈਗੇ, ਮੈਨੂਪੂਲੇਟਰ ਨਹੀਂ ਹੈ, ਐਕਚੁਅਲੀ ਬਿਜ਼ਨਸ ਕਰਦੇ ਆ।
ਜੀ, ਸੋ ਗੱਲਬਾਤ ਕਰਾਂਗੇ ਅਸੀਂ ਇੱਥੇ ਅ, ਜਿਹੜੇ ਵਾਲੀਆ ਜੀ ਹੈਗੇ ਆ। ਵੀ- ਅ, ਵਾਲੀਆ ਜੀ, ਕੀ ਕਹਿਣਾ ਚਾਹੋਗੇ?
Thank you very much. ਦੇਖੋ, ਗੱਲ ਇਹ ਜੋ ਅਨੁਰਾਗ ਜੀ ਬੋਲੇ, ਜੋ ਥਾਪੜ ਸਾਹਿਬ ਬੋਲੇ, ਬਿਲਕੁਲ ਮੈਂ ਇਹਨਾਂ ਨਾਲ ਸਹਿਮਤ ਹਾਂ।
ਜੀ।
ਦੇਖੋ, ਅਲਟੀਮੇਟਲੀ ਜੋ ਹਾਲਾਤ ਵਰਲਡ ਲੈਵਲ ਤੇ ਚੱਲ ਰਹੇ ਹੈ, ਇੰਡੀਆ ਦੀ ਗਰੋਥ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਅਮਰੀਕਾ ਆਪਣਾ ਹੱਥ ਵਧਾ ਵਧਾ ਰਿਹਾ ਇੱਧਰ ਇੰਡੀਆ ਵੱਲ, ਉਧਰ ਰਸ਼ੀਆ ਦੀ ਸਟੇਟਮੈਂਟ ਆ ਰਹੀ ਹੈ, ਈਵਨ ਪੁਤਿਨ ਸਾਹਿਬ ਵੀ ਇੱਧਰ ਹੀ ਆ ਰਹੇ।
ਜੀ। ਜੀ।
ਸੋ it means ਕਿ that growth ਤਾਂ ਆਣੀ ਆਣੀ ਹੈ ਇੰਡੀਆ ਵਿੱਚ।
ਜੀ।
ਔਰ ਅਪੀਲ ਸਿਰਫ ਇਨਵੈਸਟਰਸ ਨੂੰ ਇਹੀ ਹੈਗੀ ਹੈ ਕਿ ਜਿਹੜੇ ਅੱਛੇ ਸ਼ੇਅਰ ਹੈ, ਆਪਣੇ ਸਟੱਡੀ ਕਰਕੇ ਸ਼ੇਅਰਸ ਲਓ ਫॉर ਲੌਂਗ ਟਰਮ ਇਨਵੈਸਟਮੈਂਟ ਲਈ।
ਜੀ।
Definitely you are going to earn. Thank you very much.
ਤੇ ਇਹ ਜਿਹੜੇ ਤੁਸੀਂ ਲੌਂਗ ਟਰਮ ਲਈ ਔਰ ਕਿਹੜੇ ਅੱਛੇ ਸ਼ੇਅਰ ਦੀ ਕੈਟਾਗਰੀਜ਼ ਥੋੜੀ ਜਿਹੀ ਡਿਫਾਈਨ ਕਰ ਦਿੱਤੀ ਜਾਏ ਜੀ।
ਦੇਖੋ, ਇਹਦੇ ਵਿੱਚ ਨਾ ਹਰ ਬੰਦੇ ਦੀ ਆਪਣੀ ਆਪਣੀ ਥਾਟ ਪ੍ਰੋਸੈਸ ਹੈ। ਕੋਈ ਲੋਕ ਮਿਡ ਕੈਪ 'ਚ ਜਾਂਦੇ ਹੈ, ਕਈ ਲੋਕ ਲਾਰਜ ਕੈਪ ਜਾਂਦੇ ਹੈ, ਕਈ ਸਮਾਲ ਕੈਪ ਜਾਂਦੇ ਹੈ। ਹਰ ਬੰਦੇ ਦੀ ਆਪਣੀ ਸੋਚ ਹੈਗੀ ਹੈ ਔਰ ਇਹਦੇ ਵਿੱਚ ਮੈਂ ਕੋਈ ਕਮੈਂਟ ਦੇਣਾ ਚਾਹਾਂਗਾ, ਲੇਕਿਨ ਅੱਛੀ ਕੰਪਨੀਆਂ ਵਿੱਚ ਇਨਵੈਸਟ ਕਰੋ।
ਅਰੋੜਾ ਸਾਹਿਬ ਨੂੰ ਵਧਾਈ ਦੇਣਾ ਚਾਹੋਗੇ?
ਅਰੋੜਾ- ਹਰਜੀਤ ਅਰੋੜਾ ਜੀ ਨੇ ਕਮਾਲ ਕੀਤੀ ਹੈਗੀ ਹੈ।
ਜੀ।
ਦੇਖੋ, ਗੱਲ ਇਹ ਐਨ ਐਸ ਈ ਚ ਲਿਸਟ ਹੋਇਆ ਹੈ, one of the companies of Ludhiana ਜਿਹੜੀ ਲਿਸਟਿੰਗ ਚ ਆਈ ਹੈਗੀ ਹੈ।
ਜੀ।
ਵੀ ਆਰ ਗ੍ਰੇਟਫੁਲ
ਸਾਡੇ ਸ਼ਹਿਰ ਦਾ ਨਾਮ ਉੱਚਾ ਕੀਤਾ।
ਸਾਡੇ ਸ਼ਹਿਰ ਦਾ ਨਾਮ
ਠੀਕ ਹੈ।
ਸਾਡਾ ਸਾਡੀ ਬਰੋਕਰ ਕਮੇਟੀ ਦਾ ਨਾਮ ਉੱਚਾ ਕੀਤਾ।
ਠੀਕ ਹੈ ਜੀ।
ਸਾਡੇ ਭਰਾ ਵੱਡੇ, ਇਹ ਗੱਲ ਹੈ।
thank you Thank you. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਇਸ ਟਾਈਮ Stock Market ਦੇ EXPERTS. ਸੋ ਫਿਰ ਇਹਨਾਂ ਨਾਲ ਜ਼ਰੂਰ ਅ, ਅਸੀਂ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।